ਬਣਾ ਦਾ ਨਾ ਫਿਰ ਮੁਰਗਾ ਉਹ ਮੈਂ ਚੰਡੀਗੜ੍ਹ ਜਾ ਆ ਖੁਰਕੇ ਚੱਲ ਕੇ ਐਂ ਕਰ ਕਰਕੇ ਖੁਰਕੇ ਚੱਲ ਦਬ ਦਬ ਥੱਲੇ ਵੀ ਖੁਰਕੇ ਕੱਚਾ ਚ ਵੀ ਬੜਾ ਹੀ ਖਰਾਬ ਆ।
ਮੈਂ ਬੜਾ ਖਰਾਬ ਬੰਦਾ, ਮੈਂ ਬੜਾ।
ਕੁਕੜੂ ਕੁੜੂ ਭਜਨੋ ਹੁਣ ਆਈ ਆ ਕਾਬੂ, ਤੂੰ ਜਾਂਦੀ ਸੀ ਭੱਜ ਭੱਜ ਕੇ।
ਲਓ ਵੀ ਸੱਜਣੋ, ਅੱਜ ਰੱਖ ਦਿੱਤੇ ਵੱਡੇ ਇਨਾਮ। ਅੱਜ ਕੋਈ ਪੰਜ ਹਜ਼ਾਰ ਨਹੀਂ, ਦਸ ਹਜ਼ਾਰ ਨਹੀਂ, ਪੂਰੇ ਵੀਹ ਹਜ਼ਾਰ ਰੁਪਈਆਂ ਦਾ ਇਨਾਮ ਰੱਖ ਦਿੱਤਾ ਜੀ ਅੱਜ ਆਪਾਂ। ਸੋ ਜਿਹੜਾ ਜਿੱਤੂਗਾ ਵੀਹ ਹਜ਼ਾਰ ਰੁਪਈਆ ਲੈ ਜਾਊਗਾ, ਜਿੱਤੂਗਾ ਆਪਣੇ ਆ ਆ ਮੈਂਬਰਾਂ ਚੋਂ ਹੀ। ਸੋ ਅੱਜ ਆਪਾਂ ਕੀ ਕਰਦੇ ਹੁੰਦੇ ਆ ਕਿ ਕੋਈ ਨਾ ਕੋਈ ਚੈਲੰਜ ਹੁੰਦਾ, ਕਦੇ ਕਿਹੜਾ ਜਿੱਤ ਜਾਂਦਾ, ਕਦੇ ਕਿਹੜਾ। ਪਰ ਜਿਹੜਾ ਆਪਾਂ ਅੱਜ ਚੈਲੰਜ ਕਰਨ ਲੱਗੇ ਆ, ਇਹਦੇ 'ਚ ਆਹ ਪਰਚੀਆਂ ਚੱਕਣੀਆਂ, ਬੋਤਲ ਨੂੰ ਘੁਮਾਵਾਂਗੇ, ਜਿਹਦੇ ਵੱਲ ਬੋਤਲ ਆ ਗਈ। ਇਹ ਬੋਤਲ ਹੈਗੀ ਆ ਸਾਡੀ ਸ਼ੁਰਲੀਆਂ ਵਾਲੀ ਲਿਬੜੀ, ਤਾਂ ਕਰਕੇ ਪਟਾਖੇ ਵਾਲੀ ਹੋਰ ਲੱਭੀ ਨਹੀਂ ਸਾਨੂੰ। ਸੋ ਇਹ ਚੋਂ ਇੱਕ ਪਰਚੀ ਚੱਕਾਂਗੇ, ਜਿਹਦੀ ਪਰਚੀ ਨਿਕਲੀ, ਇਹਦੇ 'ਚ ਪੈਸੇ ਵਾਲੀ ਪਰਚੀ ਵੀ ਹੈਗੀ ਆ ਤੇ ਪਨਿਸ਼ਮੈਂਟ ਵਾਲੀ ਵੀ ਹੈਗੀ ਆ। ਸੋ ਵੇਖਦੇ ਕਿਹਦੀ ਕਿਸਮਤ ਅੱਜ ਲੱਕੀ ਹੋਊਗੀ, ਕਿਹਨੂੰ ਕਿਹੜੀ ਪਰਚੀ ਉਹਦੇ ਤੇ ਕਿਹਨੂੰ ਕਿਹੜੀ। ਲਓ ਵੀ ਆ ਜਿਹੜੀਆਂ ਪਰਚੀਆਂ ਜੀ ਆਪਣੀਆਂ, ਸੋ ਇਹ 'ਚ ਜਿਹੜੇ ਪਨਿਸ਼ਮੈਂਟ ਵਾਲੀ ਹੋਊਗੀ ਪਰਚੀ, ਉਹ ਆਪਾਂ ਚੱਕ ਲਾਂਗੇ, ਉਹਦੇ ਨਾਲ ਦੀ ਨਾਲ ਪਨਿਸ਼ਮੈਂਟ ਮਿਲ ਜੂਗੀ। ਪਰ ਜਿਹੜੀ ਇਹ 'ਚ ਹੈਗੀ ਆ ਇੱਕ ਪਰਚੀ ਪੰਜ ਸੌ ਵਾਲੀ, ਸੋ ਉਹ ਆਪਾਂ ਦੁਬਾਰਾ ਜਿਹਦੀ ਨਿਕਲਿਆ ਕਰੂ ਦੁਬਾਰਾ ਵਿੱਚ ਰੱਖ ਕੇ ਮਿਕਸ ਕਰ ਦਿਆ ਕਰਾਂਗੇ। ਸੋ ਸ਼ੁਰੂ ਕਰੀਏ ਬੇਬੇ?
ਕਰੋ ਕਰੋ ਕਰੋ,
ਸਭ ਤੋਂ ਪਹਿਲਾਂ ਬੋਤਲ ਕੌਣ ਘੁਮਾਊਗਾ? ਪਰ ਆਪਾਂ ਹੀ ਘੁਮਾਉਣੇ ਆ, ਤੈਨੂੰ ਤਾਂ ਮੈਂ ਹੀ ਜਿੱਤ ਕੇ ਲੈ ਕੇ ਜਾਊਂਗਾ।
ਤੂੰ ਹੀ ਘੁਮਾ ਪਹਿਲਾਂ ਫੇਰ। ਚੱਲ ਜਿੱਤ ਦਾ।
ਬੀਬੀ ਘੁਮਾ ਦਈਏ ਬਾਈ, ਪਰ ਜਿਹੜੀ ਪਨਿਸ਼ਮੈਂਟ ਜਿਹਨੂੰ ਆਈ ਉਹਨੂੰ ਉਹਨੂੰ ਕਰਨੀ ਪੈਣੀ ਉਹ, ਠੀਕ ਆ?
ਘੁਮਾ ਦਿਓ। ਹੁਣ ਚੱਕ ਲੈਣੀ ਆ। ਹੁਣ ਚੱਕਣੇ ਪੈਣੇ ਆ।
ਐਵੇਂ ਕੱਜੇ ਜਿਆਦੀ ਔਖੀ ਹੋਈ ਫੇਰ।
ਔਖੀ ਨਹੀਂ ਭਾਈ, ਕਰਨੀ ਪੈਣੀ ਹੈ। ਬੋਤਲ ਨਹੀਂ ਇਗਨੋਰ ਕਰੇ, ਥੋੜੀ ਜਿਹੀ ਲਿਬੜੀ ਆ।
ਵੇਖਦੇ ਪਹਿਲਾਂ ਕਿਹਨੂੰ ਮਿਲਦੀ ਪਨਿਸ਼ਮੈਂਟ।
ਲਓ ਜੀ, ਬੋਤਲ ਨੂੰ ਘੁਮਾਵਾਂਗੇ, ਸ਼ੁਰੂ ਕਰਾਂਗੇ। ਸ਼ੁਰੂ ਕਰ ਕਰ ਦਈਏ ਸ਼ੁਰੂ ਬੀਬੀ?
ਕਰ ਦਿਓ, ਕਰ ਦਿਓ।
ਬੀਬੀ ਤੂੰ ਕਿੰਨੇ ਪੈਸੇ ਜਿੱਤ ਕੇ ਜਾਣੇ ਅੱਜ?
ਮੈਂ ਮੈਂ ਸਾਰੇ ਜਿੱਤ ਲੂੰਗੀ।
ਲੈ ਜੀ ਕਰ ਦਈਏ ਬੀਬੀ, ਘੁਮਾ
ਘੁਮਾ। ਕਰ ਦਿਓ ਜੀ, ਕਰ ਦਿਓ,
ਕਰ ਦੋ
ਘੁਮਾ ਦਈਏ।
ਕਰ ਦਿਓ, ਘੁਮਾ ਦਿਓ
ਕਰ ਦੋ।
ਕਰੋ ਸ਼ੁਰੂ, ਚਲੋ।
ਭਾਈ।
ਏ
ਆਂਟੀ ਆਂਟੀ ਜੀ
ਮੰਮੀ ਕੋਈ ਵੀ ਇੱਕ ਪਰਚੀ ਚੱਕੋ ਇਹਨਾਂ ਚੋਂ,
ਚੱਕ ਲੋ।
ਇਹ ਮੰਮੀ ਦੀ ਹੈ।
ਇੱਕ ਚੱਕਣੀ, ਦੋ ਨੀ।
ਇੱਕ ਮਿਰਚ ਵਾਲੀ।
ਇਹ
ਅੱਲਾ
ਓ
ਪਹਿਲੇ ਹੀ ਪੰਜ ਸੌ ਰੁਪਏ, ਪਹਿਲੇ ਹੀ ਪੰਜ ਸੌ ਰੁਪਈਆ ਦੇ ਦੋ, ਦੇ ਦੋ।
ਅੱਲਾ ਰੱਬਾ, ਡੈਡੀ ਦਿਓ।
ਪੰਜ ਸੌ ਆ ਗਿਆ।
ਲਓ ਜੀ
ਪੰਜ ਸੌ ਆ ਗਿਆ।
ਲਓ ਜੀ,
ਵੱਡੇ ਮਾਨ ਸਨਮਾਨ, ਲਓ ਜੀ ਵੱਡੇ ਮਾਨ ਸਨਮਾਨ ਪੰਜ ਸੌ।
ਐਂ ਹੀ ਕੱਢ ਕੇ ਇੰਜ ਕਰਕੇ ਰੱਖ ਦੋ ਪੈਕ ਉਹਨੂੰ। ਇਹ ਆ ਅੱਜ ਤਾਂ ਸੂਟ ਬਣ ਕੇ ਜਾਊਗਾ।
ਬੇਬੇ ਮੰਮੀ ਦੀ ਜਿੱਤ ਗਈ ਪੰਜ ਸੌ।
ਆ
ਇਹਨੂੰ ਥੱਲੇ ਜੇ ਰੱਖੀਏ ਯਾਰ, ਇਹ ਆਪਾਂ ਉੱਤੇ ਰੱਖੀਏ, ਆਪਾਂ ਲੁਕੋ ਕੇ ਰੱਖਦੀ ਥੱਲੇ। ਮੈਂ ਬੀਬੀ ਦੀ ਨਾ ਨਿਕਲ ਆਵੇ ਪੰਜ ਸੌ ਰੁਪਿਆ।
ਨਹੀਂ, ਮੇਰੀ ਚਾਹੀਦੀ ਆ।
ਲਓ ਜੀ ਘੁਮਾ ਦਈਏ ਫੇਰ, ਸ਼ੁਰੂ ਕਰਾਂਗੇ, ਸ਼ੁਰੂ ਕਰ। ਆ ਭਾਈ ਇੱਧਰ ਨੂੰ, ਇਹ ਕਿਸੇ ਦਾ ਨਹੀਂਗਾ। ਇਹ
ਇਹ ਮੇਰਾ ਹੀ ਆ ਮੈਨੂੰ ਲੱਗਦਾ।
ਇਹ ਕੈਂਸਲ।
ਇਹ ਮੰਮੀ ਨੇ ਤਾਂ ਜੱਟ ਜਾਣਾ, ਇਹ ਕੈਂਸਲ। ਏ
ਇਹ ਆ ਆ ਗਿਆ।
ਓ ਮੇਰੀ ਵਾਰੀ ਆ ਗਈ।
ਹਰਮਨ ਹਲ, ਹਰਮਨ, ਹਰਮਨ ਹਲ
ਤੇਰੀ ਵਾਰੀ ਆ ਗਈ, ਤੇਰੀ ਵਾਰੀ ਆ।
ਹੁਣ ਵੇਖੋ ਹਰਮਨ ਦੀ ਕਿਸਮਤ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪੰਜ ਸੌ ਨਿਕਲ ਆਵੇ ਬਾਬਾ ਜੀ, ਮੈਂ ਦਸਵੰਧ ਕੱਢ ਕੇ ਸੌ ਰੁਪਿਆ ਚੜਾ ਦੂੰ।
ਚੱਲ ਚੱਲ, ਖੋਲ ਕਰਾਂ।
ਏ ਆ ਕੀ ਆ ਗਿਆ?
ਦਿਖਾਓ।
ਸੌ ਵਾਰ ਕਹਿਣਾ ਮੈਂ ਬੜਾ ਖਰਾਬ ਬੰਦਾ।
ਲੈ ਆ ਕੀ ਆ ਕੀ ਰਿਹਾ, ਕੋਈ ਗੱਲ ਹੋਈ? ਲੈ
ਸੌ ਵਾਰੀ ਕਹਿਣਾ ਚਲੋ।
ਕੀ ਆਇਆ?
ਇੱਥੇ ਬੀਬੀ ਲਿਖਿਆ ਕਹਿੰਦੇ ਸੌ ਵਾਰੀ ਕਹਿਣਾ ਮੈਂ ਬੜਾ ਖਰਾਬ ਬੰਦਾ ਹਾਂ,
ਅੱਛਾ, ਤੈਨੂੰ ਸੌ ਵਾਰ ਕਹਿ ਹੁਣ।
ਕਹਿ ਚੱਲ ਕਰ ਸ਼ੁਰੂ।
ਚੱਲ ਫਿਰ।
ਮੈਂ ਬਹੁਤ ਵਧੀਆ ਬੰਦਾ ਵਾਂ।
ਨਾ ਨਾ, ਸੌ ਵਾਰੀ ਕਹਿਣਾ।
ਨਾ ਵੀ ਨਾ।
ਤੂੰ ਕਹਿ ਮੈਂ ਬੜਾ ਖਰਾਬ ਬੰਦਾ ਹਾਂ।
ਬੀਬੀ ਕੀ ਕਹਾਂ?
ਮੈਂ ਬਹੁਤ ਖਰਾਬ ਬੰਦਾ ਕਹਿ।
ਤੂੰ ਮੈਂ ਬਹੁਤ ਖਰਾਬ ਬੰਦਾ ਹੈ।
ਮੈਂ ਖਰਾਬ ਬੰਦਾ?
ਹਾਂ, ਬੰਦਾ, ਹਾਂ
ਹਾਂ, ਚੱਲ।
ਹਾਂ, ਤੇ ਹੋਰ ਕੀ ਆ?
ਹਾਂ, ਬਹੁਤ ਖਰਾਬ ਬੰਦਾ ਤੂੰ।
ਬਹੁਤ ਬਹੁਤ ਖਰਾਬ ਆ ਤੂੰ, ਬਹੁਤ ਖਰਾਬ ਆ।
ਲਓ ਚੱਲ ਪਨਿਸ਼ਮੈਂਟ ਆ। ਮੈਂ ਮੈਂ ਬੜਾ ਅਹ, ਬੰਦਾ, ਮੈਂ ਬੜਾ ਖਰਾਬ
ਖਰਾਬ ਖਰਾਬ ਹੈ।
ਖਰਾਬ ਆ।
ਬੰਦਾ, ਮੈਂ ਬੜਾ ਖਰਾਬ ਬੰਦਾ, ਮੈਂ ਬੜਾ ਖਰਾਬ ਬੰਦਾ, ਬੜਾ ਮੈਂ ਬੜਾ ਖਰਾਬ ਬੰਦਾ, ਮੈਂ ਬੜਾ ਖਰਾਬ
ਖਰਾਬ ਆ, ਬੜਾ ਖਰਾਬ ਆ, ਬੜਾ ਖਰਾਬ ਆ, ਬੜਾ ਹੀ ਖਰਾਬ ਆ।
ਸੌ ਵਾਰ ਆਖਣਾ।
ਬੰਦਾ, ਮੈਂ ਬੜਾ ਖਰਾਬ ਬੰਦਾ, ਮੈਂ ਬੜਾ ਵਧੀਆ ਬੰਦਾ, ਮੈਂ ਬੜਾ ਖਰਾਬ ਬੰਦਾ, ਮੈਂ ਬਹੁਤ ਹੀ
ਉਹ ਨਹੀਂ, ਖਰਾਬ ਹੋ ਗਿਆ।
ਤੂੰ ਵਧੀਆ ਬੰਦਾ,
ਆ, ਮੈਂ ਬਹੁਤ ਖਰਾਬ ਬੰਦਾ, ਮੈਂ ਬਹੁਤ ਖਰਾਬ ਬੰਦਾ, ਮੈਂ ਬਹੁਤ ਖਰਾਬ ਬੰਦਾ, ਮੈਂ ਬਹੁਤ ਖਰਾਬ ਬੰਦਾ, ਮੈਂ ਬਹੁਤ
ਬਹੁਤ ਵਧੀਆ ਬੰਦਾ, ਇਹ ਬਹੁਤ ਵਧੀਆ ਬੰਦਾ।
ਬਹੁਤ ਗੁੱਡ ਬੰਦਾ ਹੈ, ਗੁੱਡ ਬੰਦਾ ਹੈ, ਬਹੁਤ ਗੁੱਡ ਬੰਦਾ ਹੈ।
ਖਰਾਬ ਮੈਂ ਮੈਂ ਬਹੁਤ ਮੈਂ ਬਹੁਤ ਖਰਾਬ ਬੰਦਾ, ਮੈਂ ਬਹੁਤ ਬਾਹ ਹੋ ਗਿਆ ਸੌ ਵਾਰੀ।
ਇਹ ਬਹੁਤ ਹੋ ਗਿਆ ਸੋਫੇ।
ਤੇ ਪਰਚ ਮੈਂ ਜੀ ਕਰਦਾ ਪਾੜ ਕੇ ਛੱਡ ਦੇਣ।
ਨਹੀਂ ਨਹੀਂ, ਤੂੰ ਥੱਲੇ ਰੱਖ ਦੇ ਮੈਂ ਤਾਂ।
ਹਾਂ, ਚਲੋ।
ਘੁਮਾਈਏ ਫਿਰ। ਇੱਕ ਦੋ।
ਥਰੀ।
ਮੇਰੇ ਨੂੰ, ਮੇਰੇ ਨੂੰ, ਮੇਰੇ ਨੂੰ।
ਹਾਂ ਹਾਂ, ਇਹ ਆ ਗਈ, ਆ ਗਈ।
ਹਾਂ, ਬੀਬੀ ਦੀ ਵਾਰੀ। ਬੀਬੀ ਚੱਕ ਪਰਚੀ।
ਤੂੰ ਆਪ ਚੱਕ ਲੈ।
ਨਾ,
ਨਹੀਂ ਨਹੀਂ,
ਨਾ ਨਾ, ਤੂੰ ਚੱਕ।
ਜਿਹੜੀ ਮਰਜ਼ੀ ਚੱਕ ਲੈ।
ਚੱਕੋ ਤੁਸੀਂ,
ਆਹਾ,
ਕੋਈ ਵੀ ਇੱਕ ਚੱਕ ਲਓ।
ਆਇਆ ਕੀ ਆ ਗਈ?
ਹਾਂ, ਦਿਖਾਓ ਕੀ ਆ।
ਲੈ ਫੜ। ਆ ਦੇ ਆ ਦੇ ਵੀਹ ਹਜ਼ਾਰ।
ਏ ਨਹੀਂ, ਵੀ ਵਾਲਾ ਆ ਗਿਆ ਬੀਬੀ।
ਨਿੰਬੂ ਨੂੰ ਚੂਸਣਾ।
ਬੀਬੀ ਬੀਬੀ ਪਤਾ ਕੀ ਕਰਨਾ?
ਹਾਂ,
ਨਿੰਬੂ ਨੂੰ ਚੂਸਣਾ ਤੂੰ ਪੱਤੇ ਨੂੰ।
ਮੈਂ ਮੈਂ ਇਹ ਜੋ ਪਰਚੀ ਰੱਖੇਗਾ।
ਚਲੋ ਬਈ, ਆ ਗਿਆ ਵੀਹ ਹਜ਼ਾਰ ਵਾਲਾ ਨਿੰਬੂ ਚੂਸਣਾ ਬੀਬੀ।
ਤਿੰਨ ਵਾਰੀ ਮੋੜੀ ਮੈਂ ਜਾਣੀ, ਮੈਂ ਜਾਣੀ, ਆਈ ਇੰਟਰਵਿਊ ਲੈਣੀ ਸੀ, ਹੁਣ ਇਹ ਜਾਵਾਂਗੇ ਨਿੰਬੂ ਚੋਲੇਂਗੇ ਨਾ।
ਹਾਂ ਹਾਂ,
ਚਲੋ ਕੱਟੋ ਨਿੰਬੂ।
ਕੱਟ ਭਜਨੋ ਹੁਣ ਆਈ ਆ ਕਾਬੂ, ਤੂੰ ਜਾਂਦੀ ਸੀ ਭੱਜ ਭੱਜ ਕੇ।
ਬਾਬੂ ਕੋਈ ਨਹੀਂ, ਕੋਈ ਨਹੀਂ
ਹੁਣ ਨਿਚੋੜ ਤੇਰਾ ਹਾਜ਼ਮਾ ਦਰੁਸਤ ਹੋ ਜਾਏ।
ਚੱਲ ਬੀਬੀ, ਬੀਬੀ ਬੇਬੇ ਟੀਚਰਾਂ ਕਰਦੀ ਆ।
ਕਰਦੀ ਹੈ, ਕੋਈ ਨਹੀਂ, ਕਰ ਲੈਣ ਦੇ।
ਕੋਈ ਨਹੀਂ, ਇਹਦੀ ਵਾਰੀ ਵੀ ਆਊਗੀ।
ਚਲੋ ਚੱਲ ਬੀਬੀ,
ਇਹਦੀ ਵਾਰੀ ਵੀ ਆਈ, ਲੈ ਕਰਕੇ ਖਾਓ ਹੁਣ।
ਚਲੋ।
ਚੱਲ ਬੀਬੀ, ਜੂਸ ਛੋਟਾ ਕਿ ਇਹ ਚੂਸਣਾ ਹੀ ਪੈਣਾ ਆ।
ਇਹ
ਚੂਸੀ ਜਾਵਾਂ ਪੈ ਕੇ ਤੇ ਮੂੰਹ ਚ ਪਾਣਾ
ਇਹ ਇਹ ਐ ਜੀਭ ਨਾਲ, ਜੀਭ ਨਾਲ।
ਨਹੀਂ ਨਹੀਂ,
ਜੀਵ ਨਾ।
ਆਹੋ, ਐ ਨੱਪ ਕੇ ਉਹਨੂੰ, ਨੱਪ ਕੇ,
ਲੈ,
ਨੱਪ ਕੇ ਰਸ ਰਸ ਬੀਬੀ, ਬੀਬੀ ਆਏ ਤੇ ਰਸ ਆਉਂਦਾ ਹੀ ਨਹੀਂ ਆ।
ਨੱਪ ਕੇ, ਨੱਪ ਕੇ।
ਬੀਬੀ ਚੰਗੀ ਤਰ੍ਹਾਂ
ਵਾਧੂ ਵਾਧੂ ਸਵਾਦ ਖਾਈ,
ਖੇਤ ਸਿੱਟਣੀ ਥੱਲੇ ਖਾਣਾ।
ਟੇਸਟੀ ਆ ਕਿ ਨਹੀਂ?
ਵਾਧੂ। ਮੇਰਾ ਤਾਂ ਮੂੰਹ ਸਕਦਾ
ਬੀਬੀ ਇਹਨੂੰ ਨਿਚੋੜਦੀ ਤਾਂ ਹੈ ਨਹੀਂ ਤੂੰ।
ਨਿਚੋੜ ਕੇ, ਨਿਚੋੜ ਕੇ ਚੂਸਣਾ। ਇਹ ਐ
ਯਮੀ।
ਥੱਲੇ ਥੱਲੇ ਡੁੱਲ ਜੂਗਾ।
ਚੱਲ ਬਸ ਕਰੋ ਯਾਰ, ਬਸ ਬੀਬੀ ਬਸ, ਬਹੁਤ ਵਧੀਆ।
ਥੱਲੇ ਨੀ ਡੋਲਦਾ। ਹਾਂ, ਬਹੁਤ ਵਧੀਆ। ਆਹੋ।
ਕਿਵੇਂ ਲੱਗਾ ਵੀਹ ਹਜ਼ਾਰ ਰੁਪਈਆ?
ਵਧੀਆ ਵਧੀਆ ਵਧੀਆ।
ਤੂੰ ਫੜਾ ਸਹੀ ਤਰ੍ਹਾਂ ਚਲੋ ਨਿੰਬੂ ਨਹੀਂ ਸਾਰਨਾ
ਤੇ ਜੇ ਪਰਚੀ ਚੋਂ ਨਿਕਲਿਆ ਤਾਂ ਹੀ ਆ। ਬਸ ਰੱਖ ਦੋ। ਆ ਬੀਬੀ ਦੇ ਆ, ਬੀਬੀ ਕਹਿੰਦੀ ਮੈਂ ਕੰਪੀਟੀਸ਼ਨ ਨੂੰ ਪੂਰਾ ਕਰਨਾ।
ਹਾਂ।
ਲਓ ਜੀ।
ਹੁਣ ਫਿਰ ਘੁਮਾਓ।
ਹਾਂਜੀ, ਕਿਵੇਂ?
ਵਧੀਆ ਵਧੀਆ ਵਧੀਆ, ਫਸਟ ਕਲਾਸ।
ਹਾਂ, ਬਸ ਖੜਾ ਬੀਬੀ ਸਾਡੀ ਜਿੰਦਾਬਾਦ। ਲਓ ਜੀ, ਅੱਗੇ ਘੁਮਾ ਲਈਏ ਫਿਰ।
ਘੁਮਾ ਦੇ।
ਇੱਧਰ ਨੀ ਵਾਰੀ ਆਉਂਦੀ ਪਈ।
ਆਏਗੀ ਹੌਲੀ ਦੀ।
ਆ ਗਈ, ਆ ਗਈ, ਆ ਗਈ ਬੇਬੇ ਵੱਲ।
ਚੱਕੋ ਜੀ ਪਰਚੀ।
ਪਰਚੀ ਆਪ ਹੀ ਚੱਕ ਲਵੇ ਅਗਲਾ, ਉਤਲੀ ਚੱਕਣੀ ਹੁੰਦੀ ਹੈ।
ਨਹੀਂ ਨਹੀਂ, ਇਹ ਇਹ ਕੀ ਆ?
ਨਿੰਬੂ ਹੀ ਆ ਜੇ।
ਇਹ ਬੇਬੇ ਨੂੰ ਆ ਹੈ ਪਨਿਸ਼ਮੈਂਟ। ਬੇਬੇ, ਤੂੰ ਹੱਸਣਾ ਇੱਕ ਮਿੰਟ ਤੱਕ, ਉੱਚੀ ਉੱਚੀ ਹੱਸਣਾ ਵਾ।
ਚੱਕ ਲੈ ਲਾ।
ਇਹ ਤਾਂ ਸੌਖਾ ਹੀ ਆ ਕੰਮ, ਬੇਬੇ
ਕੋਈ ਗੱਲ ਨਹੀਂ ਫੇਰ।
ਹੈ,
ਲਈ ਸੌਖਾ ਹੀ ਆ।
ਨਹੀਂ, ਇੱਕ ਮਿੰਟ ਤੱਕ ਨਹੀਂ ਹੱਸਣਾ ਔ- ਸੌਖਾ।
ਇੱਕ ਮਿੰਟ ਤੱਕ ਹੱਸਣਾ ਬੇਬੇ, ਉੱਚੀ ਉੱਚੀ। ਚਲੋ ਹੱਸੋ।
ਉੱਚੀ ਉੱਚੀ ਐਂ ਕਰਕੇ।
ਲੈ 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 ਲੈ।
ਕੱਲੀ ਦਾ ਸੁਣਾ ਚੱਲ।
ਨਹੀਂ, ਸਾਰੇ ਤੂੰ ਸਾਰੇ
ਲੈ ਲੈ, ਕੱਲੀ ਦਾ ਸੁਣਾ।
ਉੱਚੀ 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 ਚਲੋ।
ਸਾਰੇ
ਨਹੀਂ, ਤੂੰ ਨਿੰਬੂ ਪੀਤਾ ਸੀ।
ਤੂੰ ਵੀ ਮੇਰਾ ਸਾਥੀ ਹੈ ਨਾਲ, ਮੇਰੇ ਸਾਥੀ
ਜਦੋਂ ਬਣਾ ਕੇ
ਨਾ
ਬਸ ਹੀ ਹੈ ਬਸ।
ਚਲ ਬਸ।
ਜਦੋਂ ਬਣਾਈ ਜਾਂਦੇ ਚੱਲ
ਹਾਂ, ਚਲ ਬਸ।
ਚੱਲ।
ਤਾਂ ਮੇਰੇ ਅੱਗੇ ਵਾਧੂ ਆ।
ਲਓ ਜੀ, ਬਹੁਤ ਵਧੀਆ ਹੋ ਗਿਆ, ਗੁੱਡ ਹੋ ਗਿਆ।
ਹਾਂ, ਉਹ ਪਰਚੀ ਪਾਸੇ ਰੱਖਤੀ ਨਾ।
ਉਹ ਪਰਚੀ ਰੱਖਤੀ ਥੱਲੇ, ਜਿਹੜੀਆਂ ਹੋਈ ਜਾਂਦੀਆਂ ਆਪਾਂ ਥੱਲੇ ਰੱਖੀ ਜਾਂਦੇ।
ਬਸ ਠੀਕ ਆ। ਇਹ
ਲਓ ਜੀ, ਡੈਡੀ ਡੈਡੀ ਜੀ ਵਾਲ ਬੋਤਲ ਲਿਆਈਏ ਕਿਸੇ ਤਰੀਕੇ ਨਾਲ।
ਹਾਂ।
ਇਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ। ਚਲੋ।
ਆਪੇ ਆ ਗਈ।
ਇਹ
ਏ ਡੈਡੀ ਨੂੰ
ਲਾਲ ਮਿਰਚ
ਹਾਏ, ਲਾਲ ਮਿਰਚ ਚਟਨੀ।
ਕੀ ਆ? ਲਾਲ ਮਿਰਚ ਚਟਨੀ ਤਲੀ ਤੇ ਪਾ ਕੇ
ਚਟਣੀ ਹੱਥ ਤੇ।
ਰੱਖੀਆਂ ਹੀ ਤਾਂ ਹੈ।
ਚਟਨੀ, ਉਹ ਚਟਨੀ ਪਈ ਆ ਨਾ, ਲਾਲ ਮਿਰਚ ਚਟਨੀ ਆ ਤਲੀ ਤੇ ਪਾ ਕੇ। ਲਓ ਜੀ, ਚੱਕੋ ਫਿਰ, ਅੱਜ ਪਤਾ ਲੱਗੂ।
ਹਾਂਜੀ।
ਤੇਰੇ ਡੈਡੀ ਨੂੰ ਹੈਡ ਕੇ ਵੀ ਛੇਤੀ ਲੱਗ ਜਾਂਦੇ ਮਿਰਚਾਂ ਨੂੰ।
ਨਾ, ਇਹ ਤਾਂ ਮਾੜੀ ਜਿਹੀ ਪਾਈ ਮੈਂ,
ਲਓ ਜੀ,
ਮਾੜੀ ਪਾ ਦੇ ਮਾੜੇ।
ਮਾੜੀਆਂ ਜਿਹੀਆਂ।
ਪਨਿਸ਼ਮੈਂਟ ਸਾਰਿਆਂ ਨੂੰ ਮਿਲਣੀ ਹੈ ਜਿਹਨੂੰ ਜੀ।
ਨਹੀਂ, ਮਾੜੀ ਜਿਹੀ ਪਾਈ ਐਵੇਂ ਨਾ ਫਿਰ ਬਸ ਬਸ।
ਵੇਖ, ਇਧਰ ਦੇਖੋ।
ਸੁੱਕੀ ਮਿਰਚ ਹੋਰ ਨਾ।
ਐ ਆਪਦੀ ਪੁੱਤ ਦੀ ਟੈਨਸ਼ਨ ਇਹ
ਲੈ ਇਹ ਚੱਟ ਕੇ ਚੱਟ ਕੇ।
ਇਹ ਚੱਟ ਲਓ, ਚੱਟ ਲਓ, ਚੱਟ ਲਓ,
ਇਹ ਮਾੜੀ
ਸਵਾਦ ਆ।
ਚੱਟ ਲਓ ਇੱਕ ਵਾਰੀ, ਇੱਕ ਵਾਰੀ।
ਸਾਦ ਵਧੀਆ ਦੱਸ।
ਇਹ ਦੂਸਰਾ ਵਾ, ਉਹ ਮਸ- ਉਹ ਆਪਾਂ ਪੋਪਲੀਆਂ ਜਿਹੀਆਂ ਨਹੀਂ ਲੈ ਕੇ ਪੈਪਾਂ 'ਚ ਚੂਰਨ, ਲਾਲ ਚੂਰਨ
ਆ ਏ। ਚਲੋ ਅੱਗੇ ਸ਼ੁਰੂ ਕਰੋ।
ਨਜ਼ਾਰਾ ਆਇਆ।
ਬਹੁਤ।
ਬੀ- ਬੀਬੀ ਸੋਚੀ ਜਾਂਦੀ ਕਦੋਂ ਮੇਰੀ ਪਰਚੀ ਨਿਕਲੂਗੀ ਉਹ ਜਿਹੜੀ ਹੈ ਬੀਬੀ।
ਹੂੰ। ਮੈਂ ਵੇਹਨੀ ਪੈਸੇ ਵਾਲ ਵੀ ਬਈ ਪਰਚੀ ਕਦੋਂ ਨਿਕਲੇ।
ਲਓ ਜੀ, ਸ਼ੁਰੂ ਕਰਾਂਗੇ, ਸ਼ੁਰੂ ਕਰ।
ਕਿਹਦੀ ਲਾਉਂਦੀ ਸੀ
ਡੈਡੀ ਜੀ ਦੀ ਵਾਰੀ ਫੇਰ।
ਮਾਰ ਲਈ ਫੇਰ।
ਫੇਰ ਖਾ ਲਓ ਮਿਰਚਾਂ।
ਨਹੀਂ, ਮੇਰੇ ਚੱਲ ਨਿਬੜ ਗਿਆ।
ਨਹੀਂ ਨਹੀਂ, ਅੱਛਾ ਤਾਂ ਮਿਰਚਾਂ ਨਿਬੜ
ਛੱਡਦੀ ਉਹ।
ਹਾਂ, ਸੈੱਟ ਹੀ ਆ।
ਗਈ, ਇੱਕ ਹੀ ਸੀ।
ਇਹ ਮੈਨੂੰ ਲੱਗਦਾ ਇਹ
ਤੇ ਸਾਰੀਆਂ ਇੱਕ ਇੱਕ ਪਾਈਆਂ।
ਕੀ ਆਇਆ ਈ?
ਦਸ ਪੱਤੇ ਤੋੜ ਕੇ ਨਾ ਦੋ।
ਲਓ ਜੀ, ਦਸ ਪੱਤੇ ਤੋੜ ਕੇ ਉਹਨਾਂ ਤੋਂ ਮਾਫੀ ਮੰਗਣੀ ਆ, ਕਹਿਣਾ ਸੌਰੀ ਮੈਨੂੰ ਤੋੜਿਆ, ਮੈਨੂੰ ਤੋੜਿਆ।
ਤੈਨੂੰ।
ਦਸ ਪੱਤੇ ਤੋੜ ਕੇ ਉਹਨਾਂ ਤੋਂ ਮਾਫੀ ਮੰਗਣੀ ਆ।
ਹੂੰ।
ਕਿਹੜੇ ਪੱਤੇ ਤੋੜੋਗੇ?
ਆਹ ਬੂਟੇ ਤੇ ਤੋੜ।
ਆ ਸਾਹਮਣੇ।
ਇਹੋ ਸੌਖਾ ਹੀ।
ਡੈਡੀ, ਤੁਸੀਂ ਕਹਿਣਾ ਸੌਰੀ ਮੈਨੂੰ ਤੋੜਿਆ।
ਹਾਂ। ਸੌਰੀ, ਮੈਂ ਤੁਹਾਨੂੰ ਤੋੜਿਆ।
ਹਾਂ, ਸੌਰੀ, ਮੈਂ ਤੁਹਾਨੂੰ ਤੋੜਿਆ।
ਸੌਰੀ, ਮੈਂ ਤੁਹਾਨੂੰ ਤੋੜਿਆ।
ਐ ਬਾ ਇੱਕ ਪੱਤਾ ਤੋੜ ਕੇ ਕਹਿ ਦੋ, ਦਸ ਪੱਤੇ।
ਸੌਰੀ, ਮੈਂ ਤੁਹਾਨੂੰ ਤੋੜਿਆ।
ਹਾਂ।
ਸੌਰੀ, ਤੁਹਾਨੂੰ ਮੈਂ ਤੋੜਿਆ। ਸੌਰੀ, ਮੈਂ ਤੁਹਾਨੂੰ ਤੋੜਿਆ। ਸੌਰੀ, ਮੈਂ ਤੁਹਾਨੂੰ ਤੋੜਿਆ। ਸੌਰੀ, ਮੈਂ ਤੁਹਾਨੂੰ ਤੋੜਿਆ।
ਹਾਏ ਰੱਬਾ, ਦਸ ਤੇ ਹੋਇਆ ਨਹੀਂ।
ਠੀਕ ਹੈ, ਠੀਕ ਹੈ।
ਹੋ ਗਿਆ।
ਚੱਲ ਯਾਰ, ਕੋਈ ਨਾ, ਮਾਫ ਕੀਤਾ
ਹਾਂ ਹਾਂ।
ਹੋ ਗਿਆ।
ਯਾਰ। ਕਿਸੇ ਤਰੀਕੇ ਨਾਲ ਆਪਾਂ ਮੰਮੀ ਨੂੰ ਪਨਿਸ਼ਮੈਂਟ ਲਿਆ ਕੇ ਦੇਈਏ।
ਪੰਜ ਸੌ ਰੁਪਏ ਰੱਖ ਬੈਠੇ ਹੋ।
ਏ ਓ ਮੇਰੀ ਵਾਰੀ ਆ
ਇਹ ਹੌਲੀ ਜਿਹੀ
ਆ ਗਈ, ਤੇਰੀ ਵਾਰੀ ਆ ਗਈ ਹੁਣ।
ਗਈ।
ਚੱਲ ਕੱਢ ਚੱਕ ਪਰਚੀ।
ਪੰਜ ਸੌ, ਰੱਬਾ, ਪੰਜ ਸੌ।
ਚੱਲ ਚੱਕ।
ਰੱਬਾ ਪੰਜ ਸੌ, ਪੰਜ ਸੌ, ਰੱਬਾ ਵੀਹ ਹਜ਼ਾਰ, ਰੱਬਾ ਵੀਹ ਹਜ਼ਾਰ।
ਚੱਕ ਪਰਚੀ। ਨਾ।
ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ
ਜਿਹੜੀ ਕਿਸਮਤ ਚ ਨਿਕਲੀ ਆਉਣਾ।
ਪੂਰਾ ਸੌ ਸੌ ਗਲੋਟਾ ਚਿੱਤਰ ਮੋਟਾ ਲੈ ਮਦਾਰੀ ਤੇ।
ਸੌ। ਇਹ ਚ ਪੰਜ ਸੌ ਰੁਪਏ ਲੱਗਦਾ ਮੈਨੂੰ।
ਕੀ ਹੈ? ਦਿਖਾਇਓ, ਦਿਖਾਇਓ, ਦਿਖਾਇਓ ਆਂਟੀ ਜੀ।
ਕਹਿੰਦੇ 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 ਇੱਕ ਇੱਕ ਮਿੰਟ ਕੁੱਕੜ ਦੀ ਆਵਾਜ਼ ਕੱਢਣੀ, ਤੁਸੀਂ ਕਹਿਣਾ ਕੁੱਕੜੂ ਕੁੜੂ।
ਨਹੀਂ ਨਹੀਂ ਨਹੀਂ।
ਕੁਕੜੂ ਕੁਕੜੂ।
ਯੇ
ਮੁਰਗਾ ਬਣਨਾ ਹੁਣ, ਮੁਰਗਾ ਬਣ।
ਏ ਯਾਰ, ਇਹ ਤੇ ਧੱਕਾ ਬੀਬੀ, ਕਹਿੰਦੇ ਮੁਰਗਾ ਬਣਨਾ ਤੂੰ।
ਆਵੇ ਇਹ ਕਰਨਾ ਪੰਜ ਮਿੰਟ ਲਈ,
ਲੈ
ਮੁਰਗਾ।
ਤੇ ਉਹ ਵੀ ਪਤਾ ਕਿਵੇਂ ਆ, ਜਿਹੜੀ ਚੀਜ਼ ਤੁਹਾਡੇ ਉੱਤੇ ਟਿਕਾਉਣੀ ਆਪਾਂ।
ਚੱਲ ਬਣ।
ਉਹ ਭਰਾਵਾ, ਇਦਾਂ ਨਹੀਂ ਆ ਉਹ, ਇਹ ਤੇ ਧੱਕਾ
ਚਲੋ ਆ ਜਾਓ।
ਚੱਲ ਚੱਲ ਹੁਣ।
ਹੈ
ਚਾਲੂ ਹੁਣ।
ਕੁੱਕੜ ਲੈ ਕੇ ਬਹਿ।
ਇਹ ਇਹ
ਯਾਰ। ਸਕੂਲ ਟਾਈਮ ਬੰਦ ਹੁੰਦੇ ਸੀ ਕਿ ਬਾਅਦ ਚੋਂ ਤੇ ਕਦੇ
ਕਹਿੰਦਾ ਇੱਥੇ ਵੀ ਬਣ ਸਕਦੇ ਆ।
ਮੁਰਦਰਾ।
ਐ ਨਹੀਂ, ਐ ਦੂਸਰੇ ਦੂਜੇ।
ਲੱਤਾਂ ਸਾੜਾ ਦੀ।
ਲੱਤਾਂ ਦੀ ਕੱਢ। ਹਾਏ, ਉਹ ਬਣਾ ਦਾ ਨਾ ਫਿਰ ਮੁਰਗਾ, ਉਹ ਮੈਂ ਚੰਡੀਗੜ੍ਹ ਜਾਣਾ, ਫਿਰ ਆਈ ਜਾਣਾ ਪੈਣਾ ਇਹਨੂੰ।
ਫਸਾ ਲਏ ਅੱਜ। ਉਹ ਧੱਕਾ ਕਰੀ ਜਾਂਦੇ ਤੁਸੀਂ, ਧੱਕਾ।
ਨਹੀਂ ਧੱਕਾ ਕਰਦੇ, ਆਈ ਜਾਣਾ ਪੈਣਾ ਫਿਰ।
ਹਰਮਨ ਵਾਂਗ ਦਈ।
ਮੈਂ ਨਹੀਂ ਕਹਿਣਾ।
ਕਹੀ ਕਹੀ ਕਹੀ
ਕਾ ਕੁਕੜੂ ਕੁੜੂ
ਕੁੜੂ ਕੁੜੂ।
ਕੁਕੜੂ ਕੁੜੂ।
ਕਹੋ ਨਾ ਨਾ।
ਬਸ ਯਾਰ, ਬਸ। ਓਏ ਇੰਨਾ ਟਾਈਮ ਤੇ ਸਕੂਲ ਨਹੀਂ ਬਣਾਉਂਦੇ ਜਿੰਨਾ ਟਾਈਮ
ਉਦੋਂ ਪਤਾ ਕਿਵੇਂ ਮਾਸਟਰ ਮਾਰਦਾ ਨਾ ਢੂਈ ਚ, ਬਣ ਮੁਰਗਾ, ਬਣ ਮੁਰਗਾ।
ਪਿੱਛੇ ਟੂਈ ਚ ਮਾਰ ਦਿੰਦਾ। ਉਹ ਤੇ ਮਾਰੋ।
ਆ ਤਾਂ ਆ। ਬਸ ਯਾਰ, ਆਏ ਓਏ ਹੀਰਿਆ। ਲਓ ਵੀ ਸ਼ੁਰੂ ਕਰਾਂਗੇ। ਇਧਰ ਨੂੰ, ਇਧਰ ਨੂੰ, ਇਧਰ ਨੂੰ। ਏ ਬੀਬੀ ਆ, ਬੀਬੀ ਦੀ ਵਾਰੀ ਆ ਗਈ।
ਇਹ ਆ ਗਈ ਮੇਰੇ ਵਾਲਾ ਵੀ ਹੁਣ। ਹਾਂ, ਚੱਕਾਂ।
ਹੂੰ।
ਚੱਕੋ।
ਹੂੰ, ਫੜੋ ਭਾਈ।
ਲੈ, ਬੀਬੀ ਦਾ ਪੰਜ ਸੌ ਰੁਪਿਆ ਨਹੀਂ ਨਿਕਲਿਆ।
ਕੀ ਆਇਆ?
ਕੱਢਣ ਦਾ ਮਾਰਾ, ਕੱਢਣ ਦਾ ਮਾਰਾ।
ਖੁਰਕੀ ਜਾਓ, ਇੱਕ ਮਿੰਟ ਦਾ ਕਹਿਣਾ।
ਬੀ- ਬੀਬੀ ਇੱਕ ਮਿੰਟ ਖੁਰਕੀ ਆ, ਇਹ ਤੇ ਲਿਖਿਆ ਇੱਕ ਮਿੰਟ ਦਾ ਖੁਰਕੀ ਜਾਣਾ, ਕਹਿਣਾ ਮੇਰੇ ਕੀ ਲੜ ਗਿਆ, ਮੇਰੇ ਕੀ ਲੜ ਗਿਆ।
ਕੀ ਆਇਆ, ਕੀ ਆਇਆ?
ਹਾਂ।
ਹਾਂ,
ਆਏ ਕਹਿ
ਚਲੋ
ਹਾਏ ਮੇਰੇ ਕੀ ਲੜ
ਚੱਲ ਚੱਲ ਬੀਬੀ ਚੱਲ, ਇੱਕ ਮਿੰਟ ਦਾ ਕਹਿਣਾ ਕਹੋ।
ਕਹੋ ਕਹੋ।
ਹਾਏ ਮੇਰੇ ਕੀ ਲੜ ਗਿਆ, ਕੀ ਲੜ ਗਿਆ, ਹਾਏ ਮੇਰੇ ਕੀ ਲੜ ਗਿਆ,
ਬੀਬੀ ਤੂੰ ਤਾਂ ਬੋਲਦੀ ਨਹੀਂ ਪਈ। ਬੀਬੀ ਬੀਬੀ ਨੂੰ ਕਹਿ ਖੁਰਕ,
ਚੱਲ ਤੁਸੀਂ ਖੁਰਕੀ ਜਾਓ।
ਖੁਰਕ ਤੂੰ ਕਹ ਮੇਰੇ ਖੁਰਕ ਪਈ ਆ।
ਮੇਰੇ ਗੁਰ
ਕਹਿ ਬੀਬੀ ਮੇਰੇ ਕੀ ਲੜ ਗਿਆ।
ਯਾਰ ਕਿਹਦਾ ਜਾਂਦੀ ਆ ਗਿਆ
ਇੱਕ ਮਿੰਟ ਦਾ ਕਹਿਣਾ।
ਆ ਖੁਰਕ ਚੱਲ ਗਿਆ ਕਰ ਕਰਕੇ ਖੁਰਕ ਚੱਲ ਦਬਦਾ ਥੱਲੇ ਵੀ ਖੁਰਕ ਕੱਚਾ ਚ ਵੀ।
ਚਲੋ ਬਸ ਬਸ। ਆਏ ਰੱਬਾ,
ਤੇ ਬੜੇ ਲੱਗੇ ਹੋਏ ਨੇ।
ਆਹੋ।
ਸੋਨੀ ਨੂੰ ਪੁੱਛ ਪਿਆ ਤੇ
ਮੇਰੇ ਹਾਲ ਨਿਕਲਦਾ ਹੀ ਨਹੀਂ।
ਤੇਰੇ ਨਿਕਲੇ ਪੰਜ ਸੌ ਤੇ
ਸਾਰਿਆਂ ਨੂੰ ਪਨਿਸ਼ਮੈਂਟ ਮਿਲ ਗਈ, ਮੰਮੀ ਨੂੰ ਨਹੀਂ ਮਿਲੀ। ਆਪ ਕਹਿ ਤਰੀਕੇ ਨਾਲ ਬੋਲਦਾ ਮੰਮੀ ਨਾਲ।
ਇਹਨੂੰ ਮਿਲਣੀ ਚਾਹੀਦੀ ਹੁਣ।
ਏ
ਐਵੇਂ ਮਿਲਣੀ ਚਾਹੀਦੀ।
ਆ ਆ ਗਈ, ਆ ਗਈ, ਆ
ਆ ਮੰਮੀ ਦੀ ਵਾਰੀ ਆ ਗਈ, ਮੰਮੀ ਦੀ ਵਾਰੀ ਆ ਗਈ।
ਚਲੋ ਚਲੋ।
ਚੱਕ ਲੈਨੇ ਆ।
ਅੱਗੇ ਵਾਲੀ ਨਾ ਪੰਜ ਸੌ ਵਾਲੀ।
ਆਹ, ਕੋਈ ਪਨਿਸ਼ਮੈਂਟ ਹੀ ਹੋ ਗਈ ਪੱਕਾ।
ਖੁਰਕੜੀ ਆ ਜੇ ਖੁਰਕ।
ਪੰਜ ਸੌ ਯਾਰ।
ਯਾਰ ਆਹ ਤੇ ਧੱਕਾ,
ਅੱਜ ਤਾਂ ਸੂਟ ਬਣਨਗੇ।
ਆਹ ਤੇ ਧੱਕਾ ਯਾਰ।
ਹੋਰ ਨਹੀਂ ਤੇ ਸੂਟਾਂ ਦੀ ਸਵਾਈ ਦੇਵਾਂਗੇ।
ਕੋਈ ਨਿਸ਼ਾਨੀ ਤਾਂ ਨਹੀਂ ਲਾਈ ਤੁਸੀਂ ਪਰਚੀ ਤੇ ਕਿਤੇ?
ਲੈ ਵੇਖ ਲੈ, ਇੱਕੋ ਜਿਹੀਆਂ ਪਰਚੀਆਂ।
ਮੈਂ ਮੰਮੀ ਨੇ ਆਈ ਜਾਂ ਪਨਿਸ਼ਮੈਂਟ ਮਿਲੂਗੀ।
ਆਹੋ।
ਪਰਚੀਆਂ ਚੰਗੀ ਤਰ੍ਹਾਂ ਰਾਤੀਆਂ। ਏ ਬੇਬੇ
ਬੇਬੇ।
ਮੈਨੂੰ ਤਾਂ ਕਹਿੰਦੀ ਖੁਰਕ ਵਾਲੀ ਪਾਤੀ।
ਪੰਜ ਕਰੋੜ।
ਪੰਜ ਕਰੋੜ ਮਿਲ ਗਿਆ।
ਬੇਬੇ ਬੇਬੇ ਨੂੰ ਵੀ ਪੰਜ ਸੌ ਰੁਪਇਆ ਲੈ ਬੇਬੇ।
ਇਹ ਬੋਤਲ ਦੇ ਹੇਠਾਂ ਰੱਖ ਦੇ, ਮੈਂ ਇੱਥੇ ਰੱਖ ਦੇ ਬੋਤਲ।
ਇਹ ਚਲੋ।
ਲਓ ਜੀ, ਦੁਬਾਰਾ ਸ਼ੁਰੂ ਕਰਾਂਗੇ। ਹਲੇ ਮੈਨੂੰ ਲੱਗਦਾ ਨਿੰਬੂ ਆਹ ਪਨਿਸ਼ਮੈਂਟ ਪਤਾ ਨਹੀਂ ਕਿਹੜੀ ਆ। ਬੇਬੇ ਤੇਰੀ ਵਾਰੀ ਫੇਰ ਆ ਗਈ।
ਆਹੋ।
ਕਿੱਥੇ ਗਈ ਉਹ? ਇੱਕ ਚੱਕਣੀ ਆ ਬੇਬੇ। ਪੈ ਵੇਖੀ ਹੱਥ 'ਚ ਫੜੇ।
ਕੀ ਆ?
ਓ
ਦੱਸੋ ਦੱਸੋ, ਇਹਨੂੰ ਦਿਖਾ, ਇਹਨੂੰ ਦਿਖਾ।
ਦੋ ਲੀਟਰ ਪਾਣੀ ਪੀਣਾ ਬੇਬੇ।
ਹਾਂ।
ਚੱਕ ਹੁਣ ਪੀਣਾ ਹੀ ਨਾ।
ਓ
ਪੰਜ ਸੌ ਦਾ ਮਿੰਟ ਹੀ ਫੜ ਲਿਆ,
ਪਾਣੀ ਤਾਂ ਕੋਈ ਮੈਂ ਪੀ ਲੈਂਦੀ, ਪਾਣੀ ਤਾਂ ਮੈਂ ਪੀ ਲੈਂਦੀ।
ਹੈ ਕਿਵੇਂ?
ਪੰਜ ਸੌ ਦਾ ਮਿੰਟ ਹੀ ਫੜ ਲਿਆ ਤੇ ਦੋ ਲੀਟਰ ਪਾਣੀ ਪੀ
ਆਹੋ।
ਪਾਣੀ ਵੀ ਪੀ ਲੂੰਗੀ ਵਾਧੂ।
ਪੀਣਾ ਚਾਹੀਦਾ।
ਹਾਂ, ਪਾਣੀ
ਚਲੋ ਪੀਓ ਫਿਰ।
ਹਾਂ, ਪੀਓ ਫਿਰ ਦੋ ਲੀਟਰ।
ਫੜੋ।
ਨਹੀਂ ਪੀਤਾ ਜਾਣਾ।
ਚਿੱਗੀ ਲਾ ਕੇ ਖਿੱਚਣਾ
ਪੀ ਲੈਣਾ।
ਨਹੀਂ ਪੀਣਾ, ਨਹੀਂ ਪੀਣਾ।
ਹਾਂ, ਚਿੱਗੀ ਲਾ ਕੇ ਬਾਈ ਪੀਣਾ ਬੀਬੀ ਕਹਿ।
ਹੈਂ। ਬੋਤਲ ਲਾਈ ਰੱਖੀ ਮੂੰਹ ਨੂੰ। ਇਹ ਗਿਆ ਪਾਣੀ, ਗਿਆ ਗਿਆ, ਨਕਾਰ ਮਰ ਗਿਆ।
ਇਹ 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 ਪੀਤਾ ਨਹੀਂ।
ਬੇਬੇ ਅਗਲੇ ਕੱਲ ਤੱਕ ਪੀਤਾ ਜਾਣਾ ਆ।
ਆਹੋ।
ਚਿੱਗੀ ਲਾ ਕੇ ਪੀਓ।
ਨਹੀਂ ਪੀਤਾ ਜਾ।
ਲੋ ਬੇਬੇ ਅੱਖਾਂ ਕੱਢਦੀ ਆ, ਬੇਬੇ ਸਾਡੀ ਅੱਖਾਂ ਕੱਢਦੀ ਆ। ਆ ਦੋ ਲੀਟਰ ਪੀਤਾ ਗਿਆ।
ਹਾਂ ਵੀ ਤਾਂ ਬੋਤਲ ਵਿਹਲੀ ਹੋ ਗਈ ਸਾਰੀ।
ਚੱਲ ਬਸ ਯਾਰ ਬੇਬੇ, ਐ ਤਾਂ ਆਪਾਂ ਧੱਕਾ ਨਹੀਂ ਜੇ, ਧੱਕਾ ਨਹੀਂ ਕਰਨਾ।
ਆ ਬਸ ਮੈਂ ਮੈਂ
ਹੂੰ।
ਏ
ਆ ਜਾ ਮੇਰੇ ਵੱਲ, ਆ ਜਾ ਮੇਰੇ ਵੱਲ, ਆ ਜਾ ਮੇਰੇ ਵੱਲ।
ਹਾਂ, ਤੁਹਾਡੇ ਵੱਲ।
ਆ ਬੀਬੀ ਦੀ ਵਾਰੇ।
ਚੱਕੋ।
ਬੀਬੀ ਆਟਾ ਨਹੀਂ ਚੱਕਣਾ।
ਕਿੱਥੇ ਰੱਖ, ਕਿੱਥੇ ਰੱਖਤੀ?
ਓਏ
ਇਹ
ਬੀਬੀ, ਇਹ ਤੇ ਮੈਨੂੰ ਲੱਗਦਾ ਪੰਜ ਪੰਜ ਸੌ ਵਾਲੀ ਪਰਚੀ ਹੈ ਇਹਦੇ।
ਆਟਾ ਫਿਰ ਕਾਹਤੋਂ ਰੱਖਿਆ?
ਦਿਖਾਇਓ।
ਏ ਬੀਬੀ ਨੂੰ ਇਦਾਂ ਦੇ ਚੱਲੀ ਜਾ।
ਇਹ ਵੀ ਆਈ ਹੈ।
ਇਹ ਤੇ ਲਿਖਿਆ ਬੀਬੀ ਮੂੰਹ ਤੇ ਆਟਾ ਲਾਉਣਾ। ਓਏ ਓਏ, ਲੋਕਾਂ ਨੇ ਕਹਿਣਾ ਬੀਬੀ ਨੇ ਖਣੀ ਜਾਣ ਕੇ ਕੱਢੀ ਜਾਂਦੇ। ਓਏ ਰੱਬਾ ਬੀਬੀ।
ਇਹ ਇਹ ਲਾ ਲਓ, ਲਾ ਲਓ, ਲਾ ਲਓ।
ਓਏ ਬਸ ਬੀਬੀ, ਬਸ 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 ਬਸ।
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇਹ ਬੀ- ਬੀਬੀ ਨਾ ਪੂਰੀ ਉਹ ਜਜ਼ਬੇ ਨਾਲ ਕਰਦੀ। ਇਹ ਮੰਮੀ ਤੇ ਬੇਬੇ ਰੌਂਦ ਪੀ ਜਾਂਦੇ। ਦੋ ਪਰਚੀਆਂ ਰਹਿ ਗਈਆਂ। ਏ
ਹਾਂ, ਹਰਮਨ ਲਈ
ਪੰਜ ਸੌ ਜਿੱਤਾਂਗੇ, ਪੰਜ ਸੌ ਜਿੱਤਾਂਗੇ। ਬਾਅਦ 'ਚ ਜਦੋਂ ਲਾਸਟ ਤੇ ਇਕੱਲੀ ਪੰਜ ਸੌ ਵਾਲੀ ਪਰਚੀ ਰਹਿ ਗਈ, ਉਹ ਦੁਬਾਰਾ ਘੁਮਾ ਕੇ ਜਿਹਦੀ ਜਿਹਦੀ ਵਾਰੀ ਆਈ।
ਲੱਗ ਜੂਗਾ ਪਤਾ ਉਹਨੇ।
ਆ ਆ ਵੀ ਪੰਜ ਸੌ ਵਾਲੀ ਸੀ ਮੈਨੂੰ ਲੱਗਦਾ, ਮੈਂ ਨਿਸ਼ਾਨੀ ਜੀ ਲਾਈ ਸੀ।
ਚੱਲ
ਰੌਂਦ ਨਹੀਂ ਪੀਣੇ, ਰੌਂਦ ਨਹੀਂ ਪੀਣੇ ਤੇ ਦਿਖਾਓ, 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 ਦਿਖਾਓ।
ਆ ਗਿਆ ਪੰਜ ਸੌ।
ਬਾ ਉਹ ਕਹਿੰਦੇ ਇੱਕ ਮਿੰਟ ਤੱਕ ਬੈਠੇ ਰਹਿਣਾ।
ਆ ਪੰਜ ਸੌ ਦਿਖਾਓ। ਨਾ ਨਾ, ਦਿਖਾਓ ਕੀ ਹੈ? ਰੋਣਾ, ਰੋ ਰੋ ਹੁਣ।
ਚਪੇੜ ਮਾਰੀਏ ਕਿ ਐਂ ਰੋ ਪਏਗਾ?
ਨਹੀਂ, ਇਸ ਤਰ੍ਹਾਂ ਨਹੀਂ ਗਾ, ਰੋਣਾ ਵਾ, ਰੋਣਾ।
ਰੋਣਾ
ਰੋਣਾ ਆ ਕਰਕੇ ਰੋ
ਆਇਆ ਆਇਆ।
ਰੋ।
ਬਸ ਯਾਰ,
ਅੱਖਾਂ 'ਚ ਨੀਲ ਮੁੱਕ ਗਿਆ ਬਸ।
ਉਹ ਨਿਕਲਣਾ ਚੌਕੀਆਂ ਨਹੀਂ ਲਾ।
ਆਹੋ।
ਲਓ ਵੀ, ਹੁਣ ਲਾਸਟ ਤੇ ਪਰਚੀ ਰਹਿ ਗਈ ਆ,
ਰਹਿ ਗਈ, ਚੱਲ ਪਤਾ ਕਰਾਂ।
ਪੰਜ ਸੌ ਵਾਲੀ।
ਉਹ ਤੇ ਪਤਾ ਹੀ ਆ। ਚੱਲ ਇਹ ਲਾਸਟ ਤੇ ਜਿਹਨੂੰ ਨਿਕਲਿਆ ਉਹਦਾ ਪੰਜ ਸੌ, ਠੀਕ ਆ?
ਹਾਂ, ਚੱਲ ਠੀਕ ਆ।
ਇਹ ਪੰਜ ਸੌ ਆਈ ਆ।
ਹਾਂ, ਇਹ ਲਾਸਟ। ਡੈਡੀ ਜੀ,
ਇਹਨਾਂ ਦੋਨੋਂ ਪੰਜ ਪੰਜ ਸੌ।
ਬੀਬੀ ਆਪਾਂ ਨੂੰ ਕੁਝ ਵੀ ਨਹੀਂ ਮਿਲਿਆ।
ਮੈਨੂੰ ਤਾਂ ਬਸ ਇੱਕ ਖਰਕ ਮਿਲ ਗਈ, ਇੱਕ
ਕੀ ਮਿਲੀ ਆ?
ਖਰਕ ਮੈਨੂੰ ਖਰਕ ਖਰਕ ਮਿਲ ਗਈ,
ਇੱਕ ਖੋਰਕ ਮਰ ਗਈ, ਇੱਕ ਨਿੰਬੂ ਵਿਚਾਰੀ ਦੇ ਕਰਤਾ ਮੂੰਹ।
ਆ ਉਹ ਬੀਬੀ ਨੂੰ ਸੱਚ ਨਾ ਯਾਰ, ਧੱਕਾ ਹੋਇਆ ਨਾ ਵੈਸੇ।
ਆ।
ਲਓ ਵੀ, ਹੁਣ ਜਿਹਦੇ ਯਾਦ ਆ ਗਿਆ ਉਹਨੂੰ ਦੇ ਦੇਣਾ, ਠੀਕ ਆ? ਠੀਕ ਆ ਬੀਬੀ।
ਠੀਕ ਹੈ।
ਏ
ਆ
ਲਓ ਜੀ, ਤੁਹਾਡਾ ਪੰਜ ਸੌ ਰੁਪਇਆ ਜਿੱਤ ਚੁੱਕੇ।
ਤਾੜੀਆਂ ਹੋ ਜਾਣ, ਤਾੜੀਆਂ ਯਾ ਤਾੜੀਆਂ।
ਹੈ ਕਿਵੇਂ ਬੀਬੀ?
Very good, very good.
ਮੈਂ ਵਿਚਾਰਾ ਇਕੱਲਾ ਹੀ ਰਹਿ ਗਿਆ। ਸੋ ਲਓ ਜੀ, ਬਹੁਤ ਵਧੀਆ ਰਿਹਾ ਚੈਲੰਜ, ਪਰ ਸਾਰਿਆਂ ਨਾਲੋਂ ਸੋਹਣਾ ਖੇਡਿਆ ਬੀਬੀ ਨੇ।
ਨਿੰਬੂ
ਹੂੰ।
ਸਾਰਿਆਂ ਨਾਲੋਂ ਮੈਂ ਸੋਹਣਾ ਕਹਿਣਾ ਕਿ ਬੀਬੀ ਨੇ ਵਿਚਾਰੇ ਕੋਈ ਰੌਂਦ ਨਹੀਂ ਪੀਤਾ, ਬਾਕੀ ਸਾਰੇ ਬੇਬੇ ਵੀ ਰੌਂਦ ਪੀਤੇ।
ਹਾਂ।
ਮੰਮੀ ਨੂੰ ਤੁਹਾਨੂੰ ਕੋਈ ਪਨਿਸ਼ਮੈਂਟ ਨਹੀਂ ਮਿਲੀ?
ਨਾ, ਕੋਈ ਨਹੀਂ ਇਹਨੂੰ।
ਕੋਈ ਨਹੀਂ।
ਮੈਨੂੰ ਤਾਂ ਹਜ਼ਾਰ ਰੁਪਈਆ ਮਿਲ ਗਿਆ।
ਤੈਨੂੰ ਹਜ਼ਾਰ ਮਿਲਿਆ।
ਲੈ,
ਇਹ ਕਿਸਮਤ ਆ ਹਨਾ ਵੀ।
ਹੂੰ, ਕਸਮ।
ਹਰਮਨ, ਤੈਨੂੰ?
ਮੈਨੂੰ ਬਾਬਾ ਜੀ ਦਾ ਠੁੱਲੂ ਕੁਝ ਵੀ ਨਹੀਂ ਮਿਲਿਆ।
ਇਹਨੂੰ ਰੋਣ ਮਿਲਿਆ ਤੇ ਮੁਰਗਾ ਬਣਾਉਣਾ ਮਿਲਿਆ।
ਮੈਨੂੰ ਕੁੱਕੜੇ ਕੁੱਕੜੇ ਕੁੱਕੜੇ
ਮੁਰਗਾ।
ਹਾਂ।
ਉਹ ਜੋ। ਲਓ ਜੀ, ਬਹੁਤ ਸੋਹਣਾ ਬਣਿਆ ਵਲੋਗ ਹਨਾ ਵੈਸੇ, ਬੜਾ ਨਿਆਰਾ, ਬੜਾ ਹੱਸੇ ਖੇਡੇ।
ਹਜ਼ਾਰ ਆਇਆ ਤਾਂ ਹੁਣ।
ਬੀਬੀ, ਨਿਆਰਾ ਆਇਆ?
ਹਾਂ, ਵਧੀਆ ਵਧੀਆ, ਵਾਧੂ ਵਾਧੂ, ਬਾਗੋ ਬਾਗ।
ਖੁਸ਼ ਹੋਣ ਇੱਥੇ ਰੱਖ। ਸੋ ਲਓ ਜੀ, ਤੁਹਾਨੂੰ ਸਾਰਿਆਂ ਨੂੰ ਜਿਹੜਾ ਵਲੋਗ ਕਿੱਦਾਂ ਲੱਗਾ ਕਮੈਂਟ ਕਰਕੇ ਦੱਸਿਓ। ਬੀਬੀ, ਕਿਵੇਂ ਲੱਗਾ ਵਲੋਗ?
ਬਹੁਤ ਵਧੀਆ।
ਪਹਿਲਾਂ ਦੱਸੋ ਕੀ ਕੀ ਕਰੋਗੇ ਤੁਸੀਂ ਹਜ਼ਾਰ ਰੁਪਏ ਦਾ?
ਹਜ਼ਾਰ ਰੁਪਏ ਦਾ ਕੀ ਕਰਨ?
ਇਹ ਮੈਂ ਸੂਟਾਂ ਦੀ ਸਵਾਈ ਦੇ ਦੂੰਗੀ।
ਅੱਛਾ, ਤੇ ਤੁਸੀਂ?
ਮੈਂ ਖਾ ਪੀ ਲਊਂਗਾ ਬਰਗਰ ਬੁਰਗਰ।
ਅੱਛਾ, ਤੇ ਬੇਬੇ ਤੁਸੀਂ?
ਅਸੀਂ ਆਪਦੇ ਪੁੱਤ ਨੂੰ ਹੀ ਫੜਾ ਦਿਆਂਗੇ, ਅਸੀਂ ਕੁਛ ਨਹੀਂ ਖਾਣਾ ਪੀਣਾ।
ਬੇਬੇ ਨੂੰ ਮੈਂ
ਕਿਹਨੂੰ?
ਆਵੇ ਮੇਰਾ ਪੁੱਤ ਬੈਠਾ, ਇਹ ਤਾਂ ਮੇਰਾ ਪੋਤਾ।
ਇੱਧਰ। ਮੈਂ ਉਹਨੂੰ ਨਹੀਂ ਫੜਾਉਣਾ।
ਬੀਬੀ, ਤੂੰ ਕੀ ਕਰੇਂਗੀ?
ਮੈਂ ਆਪ ਸੂਟ ਬਣਾ ਲੂੰਗੀ।
ਐ।
ਐ ਸੋ ਮੈਂ ਮੈਂ ਵਿਚਾਰਾ ਕੋਈ ਨਹੀਂ, ਮੈਂ ਇਹਨਾਂ ਤੋਂ ਖੋਲੂੰਗਾ ਹੈ।
ਤੂੰ ਮੰਗਦਾ ਨਹੀਂ ਜਾਈ, ਤੂੰ ਮੰਗਦੇ ਜਾ ਕੇ।
ਓਕੇ ਜੀ, ਬਾਏ ਬਾਏ। ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗਾ ਵਲੌਗ। ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਡਾਲਰ ਬਾਏ ਕਰ ਦੋ, ਬਾਏ ਬਾਏ।
ਓਏ।